ਵੀਡੀਓ ਬਾਈ ਤੁਸੀਂ ਦੇਖ ਸਕਦੇ ਹੋ, ਬਾਈ ਜੀ ਹੁਣਾਂ ਕੋਲੇ ਆਪਣੇ ਤਿੰਨ ਨਗ ਖੜੇ ਆ ਜੀ, ਪਿੰਡ ਚੁਗਾਵਾਂ, ਜ਼ਿਲ੍ਹਾ ਮੋਗਾ। ਆ ਤੁਸੀਂ ਦੇਖ ਸਕਦੇ ਹੋ ਬਾਈ ਜੀ ਹੁਣਾਂ ਕੋਲੇ ਵੱਛੀਆਂ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰੋ। ਤੇ ਇੱਕ ਆ ਛੋਟੀ ਵੱਛੀ ਬਾਈ ਜੀ ਹੁਣਾਂ ਕੋਲੇ ਵਿਕਾਊ ਆ ਜੀ, ਤੁਸੀਂ ਦੇਖ ਸਕਦੇ ਹੋ। ਵੱਛੀ ਇਹ ਵੀ ਬਹੁਤ ਬਰੀਡ ਵਾਲੀ ਹੈ। ਇੱਕ ਆਹ ਖੜੀ ਜੀ ਵੱਛੀ, ਆਹ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਨੇ ਹਾਂ। ਆਹ ਤੁਸੀਂ ਦੇਖ ਸਕਦੇ ਹੋ, ਆ ਬਾਈ ਜੀ ਹੁਣਾਂ ਕੋਲੇ ਤਿੰਨ ਵੱਛੀਆਂ ਵਿਕਾਊ ਨੇ ਤੇ ਉੱਤੇ ਦਿੱਤੇ ਕੰਟੈਕਟ ਤੇ ਤੁਸੀਂ ਕੰਟੈਕਟ ਕਰਕੇ ਬਾਈ ਜੀ ਹੁਣਾਂ ਤੋਂ ਅੱਗੇ ਦੀ ਜਾਣਕਾਰੀ ਲੈ ਸਕਦੇ ਹੋ। ਤੇ ਕੋਈ ਜ਼ਿਆਦਾ ਮੁੱਲ ਨਹੀਂ ਕੀਤਾ ਬਾਈ ਜੀ ਹੁਣਾਂ ਨੇ, ਕੋਈ ਪੈਂਤੀ ਨਹੀਂ, ਕੋਈ ਚਾਲੀ ਨਹੀਂ, ਤਿੰਨਾਂ ਦਾ।